ਅੱਜ ਜਿਹੜੀ ਹੈ ਨਾ ਸਟੱਡੀ ਹੋ ਰਹੀ ਆ ਕਾਇਨ ਤੇ ਹਾਬਲ ਦੇ ਉੱਤੇ, ਇਹ ਬੜੀਆਂ ਅੱਛੀਆਂ ਗੱਲਾਂ ਨੇ ਜਿਹੜੀਆਂ ਖੁਦਾ ਨੇ ਮੈਨੂੰ ਨਵੇਂ ਨੇਮ 'ਚ ਦਿੱਤੀਆਂ ਨੇ, ਤੇ ਉਹ ਆਪਾਂ ਪੜ੍ਹਦੇ ਪਏ ਆ ਵੀ ਪ੍ਰਭੂ ਮੌਕਾ ਦਿੰਦਾ ਏ ਸਭ ਨੂੰ। ਕੀ ਦਿੰਦਾ ਏ? ਕਾਇਨ ਨੂੰ ਕੀ ਦਿੱਤਾ ਏ? ਆਪਾਂ ਪੜ੍ਹਦੇ ਆ ਵੀ ਬਾਈਬਲ 'ਚ ਸਭ ਤੋਂ ਪਹਿਲਾਂ ਕਤਲ ਹੋ ਗਿਆ, ਹਾਬਲ ਨੂੰ ਮਾਰਤਾ ਉਹਦੇ ਭਰਾ ਕਾਇਨ ਨੇ। ਪਰ ਕਤਲ ਤੋਂ ਪਹਿਲਾਂ ਜਿਹੜੀ ਪਰਮੇਸ਼ਰ ਨਾਲ ਵਾਰਤਾਲਾਪ ਹੋ ਰਹੀ ਆ, ਉਹਨੂੰ ਕਦੀ ਅਸੀਂ ਪੜ੍ਹਦੇ ਆ, ਸਟੱਡੀ ਕਰਦੇ ਆ ਉਸ ਚੀਜ਼ ਤੇ? ਪਰਮੇਸ਼ਰ ਨੂੰ ਕਹਿ ਰਿਹਾ ਵੀ ਕ੍ਰੋਧਵਾਨ ਨਾ ਹੋ। ਅੱਜ ਵੀ ਇਦਾਂ ਹੀ ਆ। ਕਿਉਂ ਕਹਿ ਰਿਹਾ ਯੂਹੰਨਾ? ਕਿਉਂ ਕਹਿ ਰਿਹਾ ਇਹ ਗੱਲ? ਕਾਹਤੋਂ ਯੂਹੰਨਾ ਨੇ ਲਿਖੀ ਆ ਵੀ ਜੇ ਤੂੰ ਆਪਣੇ ਭਰਾ ਨਾਲ ਵੈਰ ਕਰਦਾ ਵਾ, ਤੂੰ ਕੀ ਆ? ਖੂਨੀ। ਖੂਨੀ ਕਿੱਥੇ ਕਿੱਥੇ ਕੰਪੈਰੀਜ਼ਨ ਹੋ ਜਾਂਦਾ ਬੰਦੇ ਨੂੰ ਮਾਰਨ ਦੇ ਬਰਾਬਰ? ਜੇ ਤੁਸੀਂ ਭਰਾ ਇੱਕ ਦੂਜੇ ਤੋਂ ਜੈਲਸੀ ਕਰਦੇ ਆ, ਇੱਕ ਦੂਜੇ ਨੂੰ ਬੁਲਾਉਂਦੇ ਨਹੀਂ, ਕੋਈ ਸੇਵਾ ਕਰਨ ਤੋਂ ਬੜੀ ਜੈਲਸੀ ਕਰਦੇ ਨੇ, ਲੈ ਵੀ ਤੂੰ ਮੇਰੀ ਜਗ੍ਹਾ ਤੇ ਕਿੱਦਾਂ ਖੜਾ ਹੋ ਗਿਆ, ਤੂੰ ਮੇਰੀ ਜਗ੍ਹਾ ਤੇ ਕਿੱਦਾਂ ਖੜੀ ਹੋ ਗਈ, ਜੈਲਸੀ ਕਰਨਗੇ ਇੱਕ ਦੂਜੇ ਤੋਂ। ਤੁਹਾਡੇ ਵਿੱਚ ਤਾਂ ਖੂਨੀ ਵਾਲਾ ਆਤਮਾ ਆ ਗਿਆ, ਤੁਸੀਂ ਤਾਂ ਕਾਇਨ ਬਣ ਗਏ। ਓਏ ਆਹ ਤੇ ਮੇਰੀ ਸੇਵਾ, ਤੂੰ ਕਿੱਦਾਂ ਪਲੇਟ ਫੜ ਲਈ, ਤੂੰ ਕਿੱਦਾਂ ਝਾੜੂ ਚੱਕ ਲਿਆ, ਤੂੰ ਕਿੱਦਾਂ ਬਾਲਟੀ ਚੱਕ ਲਈ, ਤੇ ਮੈਂ ਚੱਕਦਾ। ਸੋਹਣੀ ਦੀ ਜਗ੍ਹਾ ਤੇ ਕੋਈ ਖੜਾ ਹੋ ਜਾਵੇ, ਸੋਹਣੀ ਉਹਨੂੰ ਕਹੇ ਤੂੰ ਕਿੱਦਾਂ ਖੜਾ ਹੋ ਗਿਆ ਤੇ ਮੈਂ ਖੜਾ ਹੁੰਨਾ, ਤੂੰ ਕਿਹਨੂੰ ਪੁੱਛ ਕੇ ਹੋਇਆ? ਤੂੰ ਯਾਰ ਰਜਿਸਟਰੀ ਕਰਾਈ ਹੈ ਜਗ੍ਹਾ ਦੀ। ਹਾਲੇਲੂਇਆ। ਰਲ ਮਿਲ ਕੇ ਪ੍ਰਭੂ ਦੇ ਕਲਾਮ 'ਚ ਲਿਖਿਆ ਹੈ, ਕਿੰਨਾ ਸੋਹਣਾ ਤੇ ਚੰਗਾ ਭਰਾ ਮਿਲ ਜੁਲ ਕੇ ਵਸਣ।
ਆਮੇਨ।
ਹਾਲੇਲੂਇਆ।
ਹਾਲੇਲੂਇਆ।